ਰੈਗੂਲਰ ਸੈਕਸ ਕਰਨਾ ਕੱਲਾ ਇਹ ਨਹੀਂ ਹੈਗਾ ਕਿ ਸਾਨੂੰ ਕੋਈ ਇਹਨੂੰ ਗਲਤ ਪਾਸੇ ਲੈਣਾ ਚਾਹੀਦਾ ਆ। ਸਾਡੀ ਇੰਨੀ ਤਕੜੀ ਜ਼ਰੂਰਤ ਆ ਕਿ ਇਹਦੇ ਨਾਲ ਸਰੀਰ ਨੂੰ, ਮੈਂ ਤਾਂ ਕਹਿੰਦਾ, ਹੈਲਦੀ ਰੱਖਣ ਦਾ ਇੱਕ ਸਭ ਤੋਂ ਬੜਾ ਜਰੀਆ ਆ।
ਕੋਈ ਬੰਦਾ ਹੈ, ਉਹਦਾ ਦਿਲ ਹੀ ਨਹੀਂ ਕਰਦਾ, ਉਹ ਨਹੀਂ ਕਰਨਾ ਚਾਹੁੰਦਾ, ਸੈਕਸ ਕਰਨਾ ਨਹੀਂ ਚਾਹੁੰਦਾ, ਆਪਣੀ ਘਰਵਾਲੀ ਦੇ ਕੋਈ ਨੇੜੇ ਨਹੀਂ ਜਾਂਦਾ ਜਾਂ ਘਰਵਾਲੀ ਉਹਦੇ ਨੇੜੇ ਨਹੀਂ ਜਾਂਦੀ। ਉਹਦੇ ਨੁਕਸਾਨ ਕੀ ਹੋ ਸਕਦੇ ਆ ਦੋਨਾਂ ਨੂੰ?
ਬਹੁਤ ਹੀ ਰੇਅਰ ਤੁਸੀਂ ਦੇਖੋਗੇ ਜੀ ਕਿ ਮੀਆਂ ਬੀਵੀ ਹੋਣ ਤੇ ਆਪਸ 'ਚ ਉਹਨਾਂ ਦਾ ਕੋਈ ਸੈਕਸ ਨਾ ਹੁੰਦਾ ਹੋਣ, ਬਿਲਕੁਲ ਦੂਰ ਦੂਰ ਰਹਿਣ, ਤਾਂ ਫਿਰ ਵੀ ਉਹ ਕਹਿਣ ਕਿ ਸਾਡਾ ਬਹੁਤ ਪਿਆਰ ਆ। ਇਹ ਗੱਲਾਂ ਆਪਸ 'ਚ ਮਿਲਦੀ ਨਹੀਂ ਹੈ ਜੀ। ਜਿਸ ਬੰਦੇ ਦਾ ਰੈਗੂਲਰ ਸੈਕਸ ਕੰਟੀਨਿਊ ਹੈ, ਰੈਗੂਲਰ ਉਹ ਫਿਜ਼ੀਕਲੀ ਆਪਣੀ ਨੀਡ ਪੂਰੀ ਕਰਦਾ ਹੈ ਆਪਣੇ ਪਾਰਟਨਰ ਨਾਲ, ਇਹ ਸਟੱਡੀਜ਼ ਆਈ ਹੋਈ ਹੈ, ਉਸ ਬੰਦੇ ਨੂੰ ਆਪਣੇ ਬਾਕੀ ਕੋਈ ਟੈਸਟ ਕਰਾਉਣ ਦੀ ਵੀ ਕੋਈ ਲੋੜ ਨਹੀਂ ਹੈ। ਲਗਭਗ ਮੋਸਟਲੀ ਉਹਦੇ ਟੈਸਟ ਨਾਰਮਲ ਹੀ ਹੋਣੇ ਆ, ਤਾਂ ਹੀ ਉਹ ਕਰ ਰਿਹਾ। ਲੋਕੀ ਫਿਰ ਵੀ ਡਰ ਰਹੇ ਆ, ਗੱਲ ਨਹੀਂ ਕਰ ਪਾ ਰਹੇ, ਤੇ ਔਰ ਤਾਂ ਔਰ ਬਹੁਤ ਸਾਰੇ ਡਾਈਵੋਰਸਾਂ ਦਾ ਕਾਰਨ ਦੇਖੋ ਇਹ ਬਣ ਰਿਹਾ ਆ। Either use it or lose it. ਖੈਰ, ਇੰਗਲਿਸ਼ ਦਾ ਵਰਡ ਹੈ, ਇਹਦਾ ਮਤਲਬ ਇਹ ਹੈ ਜਾਂ ਤਾਂ ਤੁਸੀਂ ਇਹਨੂੰ ਯੂਜ਼ ਕਰੋ, ਇਹ ਖਾਸ ਤੌਰ ਤੇ ਸੈਕਸ ਬਾਰੇ ਮੈਂ ਕਹਿ ਰਿਹਾ, ਮਰਦਾਂ ਦੇ ਸੈਕਸ ਬਾਰੇ ਕਹਿ ਰਿਹਾ, ਜੇ ਤੁਸੀਂ ਨਹੀਂ ਕਰੋਗੇ ਤੁਸੀਂ ਇਹਨੂੰ ਖੋ ਬੈਠੋਗੇ। ਆ ਸਾਡਾ ਹੀ ਕੰਟਰੀ ਹੈ ਜਿਹਨੇ ਪੂਰੇ ਵਰਲਡ ਨੂੰ ਕਾਮ ਸੂਤਰਾ ਦਿੱਤਾ। ਤੁਹਾਨੂੰ ਕੀ ਲੱਗਦਾ ਇਹ ਕਾਮ ਸੂਤਰਾ ਇਕੱਲੇ ਬੱਚਾ ਪੈਦਾ ਕਰਨ ਵਾਸਤੇ ਦਿੱਤਾ ਹੈ? ਨਹੀਂ, ਇਹ ਤਾਂ ਬਲਕਿ ਸਾਡੇ ਪੂਰੇ ਸਰੀਰ ਦੀ ਫਿਜ਼ੀਕਲ ਵੈਲਬੀਇੰਗ ਤੇ ਮੈਂਟਲ ਵੈਲਬੀਇੰਗ ਦੀ ਇੱਕ ਨਿਸ਼ਾਨੀ ਵੀ ਹੈ ਤੇ ਉਹਦਾ ਕਾਰਨ ਵੀ ਹੈ ਤੇ ਉਹਦਾ ਰਿਜ਼ਲਟ ਵੀ ਹੈ। ਇਹ ਤਿੰਨੋਂ ਚੀਜ਼ਾਂ ਹੈ ਜੀ। It depends upon, ਅਗਰ ਅਸੀਂ ਸਟੱਡੀਜ਼ ਦੇ ਬੇਸ ਤੇ ਜਾਈਏ ਤੇ ਆਮ ਜੋ ਪਾਰਟਨਰ ਹੈਗੇ, ਜੇ ਹਫਤੇ ਦੇ ਵਿੱਚ 2 ਜਾਂ 3 ਵਾਰ ਜੇ ਕਰਦੇ ਆ ਜਾਂ ਮੇਬੀ 4 ਟਾਈਮ ਵੀ ਕਰਦੇ ਆ, that is sufficient. ਹਫਤੇ 'ਚ ਇੱਕ ਵਾਰ ਇਹ ਥੋੜੀ ਘੱਟ ਦੀ ਸ਼੍ਰੇਣੀ 'ਚ ਆ ਜਾਂਦਾ ਆ, ਤੇ ਜੋ ਕੋਈ 2-3 ਹਫਤੇ ਮੇਂ ਇੱਕ ਵਾਰ ਜਾਂ ਮਹੀਨੇ 'ਚ ਇੱਕ ਵਾਰ ਕਹਿੰਦੇ ਆ, ਉਹ ਕਾਫੀ ਘੱਟ ਮੰਨਿਆ ਜਾਂਦਾ ਹੈ। ਉਹਦਾ ਕਾਰਨ ਕੀ ਹੈ? ਉਹ ਤੇ ਉਹਨਾਂ ਦੀ ਜੋ ਪਾਰਟਨਰ ਹੈਗੇ ਆ, ਹੋ ਸਕਦਾ ਕੋਈ ਫਿਜ਼ੀਕਲ ਕੰਡੀਸ਼ਨ ਹੋਏ ਜਿਸ ਕਰਕੇ ਨਹੀਂ ਕਰ ਰਹੇ ਆ, ਜਾਂ ਜੋ ਕਿਉਂਕਿ ਉਹ ਨਹੀਂ ਕਰ ਰਹੇ ਇਸ ਕਰਕੇ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੋਈ ਨਾ ਕੋਈ ਬਿਮਾਰੀ ਬਣ ਜਾਂਦੀ ਹੈ। ਤਾਂ ਇਹ ਬਹੁਤ ਜ਼ਰੂਰੀ ਹੈ ਇਹਨੂੰ ਸਹੀ ਪੱਖੋਂ ਦੇਖਾ ਜਾਏ। ਦੇਖੋ ਜੀ, ਇਸ ਦੁਨੀਆ 'ਚ ਤਾਂ ਬੇਸਿਕ ਇਦਾਂ ਆ ਕਿ ਇਸ ਦੁਨੀਆ 'ਚ ਬਣਿਆ ਹੋਇਆ ਹੈ ਸੈਕਸ ਹੈਗਾ ਤੇ ਸਾਰੀ ਦੁਨੀਆ ਅਸੀਂ ਵਿਚਰ ਰਹੀ ਹੈ। ਜੇ ਨਾ ਹੀ ਹੁੰਦਾ ਅਸੀਂ ਕੋਈ ਹੁੰਦਾ ਹੀ ਨਾ ਜੀ। ਤੁਸੀਂ ਆਪਣੀ ਗੱਲਬਾਤ 'ਚ ਕਿਹਾ ਕਿ ਇੱਕ ਜੋ ਕਿ ਸਰੀਰਕ ਭੁੱਖ ਆ, ਮੈਂ ਕਹਿੰਦਾ ਇਕੱਲੀ ਸਰੀਰਕ ਭੁੱਖ ਨਹੀਂ ਆ, ਇਹ ਸਾਡੀ ਬੇਸਿਕ ਨੀਡ ਆ। ਜਿੱਦਾਂ ਸਾਨੂੰ ਖਾਣਾ ਰੋਜ਼ ਚਾਹੀਦਾ ਹੁੰਦਾ ਹੈ ਨਾ, ਇਸ ਲਈ ਇਹ ਸਾਡੀ ਬੇਸਿਕ ਨੀਡ ਆ। ਪਰ ਜੇ ਤੁਸੀਂ ਇਹ ਕਹੋ ਕਿ ਕੱਲ ਇਹਨੂੰ ਛੱਡ ਕੇ ਅਸੀਂ ਬਾਕੀ ਪਿਆਰ ਕਰਾਂਗੇ, ਤੇ ਤੁਸੀਂ ਉਹਨਾਂ ਦੇ ਪਾਰਟਨਰ ਨਾਲ ਪੁੱਛ ਲਓ ਉਹਨਾਂ ਦੀ ਜ਼ਿੰਦਗੀ ਕਿੱਦਾਂ ਬੀਤ ਰਹੀ ਹੈ, ਜਰਾ ਪੁੱਛੋ ਕੀ ਹੋ ਰਿਹਾ ਉਹਨਾਂ ਦੇ ਨਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ
ਡਾਕਟਰ ਸਾਹਿਬ, ਅੱਜ ਆਪਾਂ ਉਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਜਿਸ ਵਿਸ਼ੇ ਤੇ ਲੋਕ ਗੱਲ ਕਰਦੇ ਨਹੀਂ ਜਾਂ ਕਰਨ ਲੱਗੇ ਸੰਗਦੇ ਆ, ਸੰਕੋਚ ਕਰਦੇ ਆ। ਕੀ ਕਹੋਗੇ?
ਸਭ ਤੋਂ ਪਹਿਲੀ ਗੱਲ ਤਾਂ ਤੁਹਾਡਾ ਬਹੁਤ ਪਿਆਰ ਭਰਾ ਆਭਾਰ ਮੈਂ ਵਿਅਕਤ ਕਰਦਾ ਹਾਂ, ਤੁਸੀਂ ਮੈਨੂੰ ਮੌਕਾ ਦਿੱਤਾ ਇਸ ਬਾਰੇ ਗੱਲ ਕਰਨ ਲਈ। ਐਕਚੁਅਲੀ ਇਹ ਜੋ ਟੌਪਿਕ ਹੈ ਨਾ, ਇਹ ਉਹ ਟੌਪਿਕ ਆ ਜਿਹਦੇ ਲਈ ਲੋਕੀ ਸ਼ਰਮ ਕਰਦੇ ਆ। ਤੁਸੀਂ ਕਿਹਾ ਸ਼ਰਮ ਕਰਦੇ ਆ, ਲੋਕੀ ਇਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ, ਪਰ ਐਕਚੁਅਲੀ ਇਹ ਟੌਪਿਕ ਸਭ ਤੋਂ ਹੀ ਇੰਪੋਰਟੈਂਟ ਤੇ ਸਭ ਤੋਂ ਜ਼ਰੂਰੀ ਟੌਪਿਕ ਹੈਗਾ ਆ। ਕਿਉਂ ਦੱਸਦਾ ਆ। ਤੁਸੀਂ ਆਪਣੀ ਗੱਲਬਾਤ 'ਚ ਕਿਹਾ ਕਿ ਇੱਕ ਜੋ ਕਿ ਸਰੀਰਕ ਭੁੱਖ ਆ, ਮੈਂ ਕਹਿੰਦਾ ਇਕੱਲੀ ਸਰੀਰਕ ਭੁੱਖ ਨਹੀਂ ਆ, ਇਹ ਸਾਡੀ ਬੇਸਿਕ ਨੀਡ ਆ। ਜਿੱਦਾਂ ਸਾਨੂੰ ਖਾਣਾ ਰੋਜ਼ ਚਾਹੀਦਾ ਹੁੰਦਾ ਹੈ ਨਾ, ਇਸ ਲਈ ਇਹ ਸਾਡੀ ਬੇਸਿਕ ਨੀਡ ਆ। ਆਪਣੇ ਪਾਰਟਨਰ ਨਾਲ ਰੈਗੂਲਰ ਸੈਕਸ ਕਰਨਾ, ਕੱਲਾ ਇਹ ਨਹੀਂ ਹੈਗਾ ਕਿ ਸਾਨੂੰ ਕੋਈ ਇਹਨੂੰ ਗਲਤ ਪਾਸੇ ਲੈਣਾ ਚਾਹੀਦਾ ਆ। ਸਾਡੀ ਇੰਨੀ ਤਕੜੀ ਜ਼ਰੂਰਤ ਆ ਕਿ ਇਹਦੇ ਨਾਲ ਸਰੀਰ ਨੂੰ, ਮੈਂ ਤਾਂ ਕਹਿੰਦਾ, ਹੈਲਦੀ ਰੱਖਣ ਦਾ ਇੱਕ ਸਭ ਤੋਂ ਬੜਾ ਜਰੀਆ ਆ। ਇੱਕ ਸਭ ਤੋਂ ਬੜੀ ਕਹਾਵਤ ਆ, "Either use it or lose it." ਖੈਰ, ਇੰਗਲਿਸ਼ ਦਾ ਵਰਡ ਹੈ, ਇਹਦਾ ਮਤਲਬ ਇਹ ਹੈ ਜਾਂ ਤਾਂ ਤੁਸੀਂ ਇਹਨੂੰ ਯੂਜ਼ ਕਰੋ, ਇੱਕ ਖਾਸ ਤੌਰ ਤੇ ਸੈਕਸ ਬਾਰੇ ਮੈਂ ਕਹਿ ਰਿਹਾ, ਮਰਦਾਂ ਦੇ ਸੈਕਸ ਬਾਰੇ ਕਹਿ ਰਿਹਾ, ਜੇ ਤੁਸੀਂ ਨਹੀਂ ਕਰੋਗੇ, ਤੁਸੀਂ ਇਹਨੂੰ ਖੋ ਬੈਠੋਗੇ। ਇਹ ਉਹ ਚੀਜ਼ ਹੈਗੀ ਆ ਸਾਡੇ ਸਮਾਜ ਦੇ ਵਿੱਚ ਕਿ ਅੱਜ ਪਤਾ ਨਹੀਂ ਕਿੰਨੇ ਸਾਰੇ ਲੋਕੀ ਸ਼ਰਮ ਕਰਦੇ ਆ, ਲੋਕੀ ਨਹੀਂ ਕਰ ਪਾ ਰਹੇ, ਪਰਿਵਾਰ 'ਚ ਤਣਾਅ ਬਣ ਚੁੱਕਿਆ ਆ, ਲੋਕੀ ਫੇਰ ਵੀ ਡਰ ਰਹੇ ਆ, ਗੱਲ ਨਹੀਂ ਕਰ ਪਾ ਰਹੇ, ਤੇ ਔਰ ਤਾਂ ਔਰ ਬਹੁਤ ਸਾਰੇ ਡਾਈਵੋਰਸਾਂ ਦਾ ਕਾਰਨ ਦੇਖੋ ਇਹ ਬਣ ਰਿਹਾ ਆ। ਜੇ ਭਾਵੇਂ ਡਾਈਵੋਰਸ ਨਾ ਵੀ ਹੋਏ, ਲੋਕਾਂ ਦੇ ਆਪਸ 'ਚ ਕੋਈ ਤਾਲਮੇਲ ਨਹੀਂ ਬਣਦਾ, ਘਰ 'ਚ ਰਹੀ ਜਾ ਰਹੇ ਆ, ਨਾ ਤਾਂ ਉਹ ਮੈਂਟਲੀ ਹੈਲਦੀ ਆ, ਤੇ ਇੱਕ ਤਾਂ ਇਹ ਕਿਉਂਕਿ ਉਹ ਸੈਕਸ ਨਹੀਂ ਕਰ ਰਹੇ ਆ, ਰੈਗੂਲਰ ਨਹੀਂ ਕਰ ਰਹੇ ਆ, ਉਹ ਤੇ ਉਹਨਾਂ ਦੀ ਜੋ ਪਾਰਟਨਰ ਹੈਗੇ ਆ, ਹੋ ਸਕਦਾ ਕੋਈ ਫਿਜ਼ੀਕਲ ਕੰਡੀਸ਼ਨ ਹੋਏ ਜਿਸ ਕਰਕੇ ਨਹੀਂ ਕਰ ਰਹੇ ਆ, ਜਾਂ ਜੋ ਕਿਉਂਕਿ ਉਹ ਨਹੀਂ ਕਰ ਰਹੇ ਆ, ਇਸ ਕਰਕੇ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੋਈ ਨਾ ਕੋਈ ਬਿਮਾਰੀ ਬਣ ਜਾਂਦੀ ਹੈ। ਤਾਂ ਇਹ ਬਹੁਤ ਜ਼ਰੂਰੀ ਹੈ ਇਹਨੂੰ ਸਹੀ ਪੱਖੋਂ ਦੇਖਾ ਜਾਏ ਤੇ ਇੱਕ ਬੇਸਿਕ ਨੀਡ ਹੈ। ਅੱਜ ਸਾਰੇ ਦਰਸ਼ਕ ਜੋ ਇਸ ਗੱਲ ਨੂੰ ਸੁਣਨਾ ਚਾਹੁੰਦੇ ਆ, ਜਾਣਨਾ ਚਾਹੁੰਦੇ ਆ, ਉਹਨਾਂ ਲਈ ਬਹੁਤ ਹੀ ਅੱਜ ਇਸ ਚਰਚਾ ਦੇ ਵਿੱਚ ਵਧੀਆ ਜਾਣਕਾਰੀ ਤੁਹਾਨੂੰ ਦੇਣ ਲਈ, ਤੁਹਾਨੂੰ ਜਾਗਰੂਕਤਾ ਵਾਸਤੇ ਬਹੁਤ ਸਹੀ ਮਾਧਿਅਮ ਮੈਨੂੰ ਲੱਗਦਾ ਬਹੁਤ ਵਧੀਆ ਰਹੂਗਾ।
ਜੀ, ਜਿਵੇਂ ਤੁਸੀਂ ਗੱਲ ਕੀਤੀ ਬੇਸਿਕ ਨੀਡ।
ਬਿਲਕੁਲ।
ਜਦੋਂ ਅਸੀਂ ਬੇਸਿਕ ਨੀਡ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਘਰ ਹੋਵੇ, ਸਾਡੇ ਕੋਲ ਖਾਣ ਨੂੰ ਰੋਟੀ ਹੋਵੇ, ਪਾਉਣ ਨੂੰ ਚੰਗਾ ਕੱਪੜਾ ਹੋਵੇ, ਰਹਿਣ ਨੂੰ ਚੰਗਾ ਜਿਹਾ ਇੱਕ ਥਾਂ ਟਿਕਾਣਾ ਹੋਵੇ, ਬਸ।
ਹੂੰ ਹੂੰ
ਆਹੀ ਸਾਡੀ ਬੇਸਿਕ ਨੀਡ।
ਇਹ ਹੋਏ।
ਤੇ ਬੇਸਿਕ ਨੀਡ ਤੁਸੀਂ ਇਹਨੂੰ ਸੈਕਸ ਨੂੰ ਕਿਵੇਂ ਕਹਿੰਦੇ ਹੋ?
ਬਿਲਕੁਲ, ਬੇਸਿਕ ਨੀਡ ਮੈਂ ਇਦਾਂ ਕਹਿੰਦਾ ਹਾਂ ਜੀ, ਤੁਸੀਂ ਕਿਹਾ ਕਿ ਸਾਡੀ ਅੱਜਕੱਲ ਜ਼ਰੂਰਤ ਹੈਗੀ ਆ ਕਿ ਸਾਡਾ ਘਰ ਹੋਏ, ਸਾਡਾ ਬਹੁਤ ਆਲੀਸ਼ਾਨ ਬੰਗਲਾ ਹੋਏ, ਫੈਮਿਲੀ ਹੋਏ, ਗੱਡੀ ਹੋਏ, ਇਹ ਸਭ ਹੋ, ਪਰ ਇਹ ਕਿਹਦਾ ਹੋਏ? ਬੰਦੇ ਦਾ ਹੋਏ ਨਾ। ਤੇ ਬੰਦਾ ਕਿੱਦਾਂ ਆਇਆ? ਇਹ ਸੀਗਾ, ਸੈਕਸ ਸੀਗਾ ਤਾਂ ਬੰਦਾ ਆਇਆ। ਪਰਿਵਾਰ 'ਚ ਤੁਸੀਂ ਲੋਕ ਚਾਲ, ਜਦੋਂ ਤੁਸੀਂ ਮੇਲ ਜੋਲ ਕਰਦੇ ਹੋ, ਕਿੱਦਾਂ ਕਰਦੇ ਹੋ, ਤੁਸੀਂ ਖੁਸ਼ ਕਿੱਦਾਂ ਰਹਿ ਸਕਦੇ ਹੋ ਜੇ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰਕੇ ਰਹਿ ਸਕਦੇ ਹੋ? ਮਤਲਬ ਹੀ ਨਹੀਂ ਹੈ। ਦੇਖੋ ਜੀ, ਇਸ ਦੁਨੀਆ 'ਚ ਤਾਂ ਬੇਸਿਕ ਇਦਾਂ ਆ ਕਿ ਇਸ ਦੁਨੀਆ 'ਚ ਬਣਿਆ ਹੋਇਆ ਹੈ ਸੈਕਸ ਹੈਗਾ ਤੇ ਸਾਰੀ ਦੁਨੀਆ ਅਸੀਂ ਵਿਚਰ ਰਹੀ ਹੈ। ਜੇ ਨਾ ਹੀ ਹੁੰਦਾ, ਅਸੀਂ ਕੋਈ ਹੁੰਦੇ ਹੀ ਨਾ ਜੀ।
ਤੁਹਾਡਾ ਪਾਰਟਨਰ ਹੋਣਾ ਆ, ਉਹਦੀ ਵੀ ਕੁਝ ਇੱਛਾਵਾਂ ਹੁੰਦੀਆਂ। ਮੈਂ ਨਹੀਂ ਮੰਨਦਾ ਕਿਸੇ ਤੁਹਾਡੇ ਪਾਰਟਨਰ ਦੀ ਕੋਈ ਇਹ ਜੋ ਮਟੀਰੀਅਲਿਸਟਿਕ ਵਰਲਡ ਦੀ ਗੱਲ ਕੀਤੀ ਹੈ, ਇਹ ਚਾਹੀਦਾ ਹੁੰਦਾ ਨਾ। ਸਭ ਨੂੰ ਇੱਕ ਪਿਆਰ ਚਾਹੀਦਾ ਹੁੰਦਾ ਹੈ, ਘਰ 'ਚ ਸ਼ਾਂਤੀ ਚਾਹੀਦੀ ਹੁੰਦੀ ਹੈ। ਤੁਸੀਂ ਆਪਣੇ ਪਾਰਟਨਰ ਨੂੰ ਪ੍ਰੇਮ ਨਾਲ ਰੈਗੂਲਰ ਰੱਖੋ, ਮੈਂ ਕਿਹਾ ਇਹ ਤੋਂ ਬੜਾ ਧਨ ਤੁਹਾਡੇ ਕੋਲ ਕੋਈ ਨਹੀਂ ਹੈ। ਸਭ ਤੋਂ ਬੜੀ ਬੇਸਿਕ ਚੀਜ਼ ਇਹ ਆ ਕਿ ਜੇ ਤੁਸੀਂ ਰੱਖੋ, ਖੁਦ ਵੀ ਖੁਸ਼ ਰਹੋਗੇ, ਤੁਹਾਡੇ ਨਾਲ ਵਾਲੇ ਵੀ ਖੁਸ਼ ਰਹਿਣੇ ਆ। ਚਲ ਖੁਸ਼ੀ ਤਾਂ ਇੱਕ ਛੋਟੀ ਜਿਹੀ ਗੱਲ ਆ, ਤੁਸੀਂ ਦੁਨੀਆ 'ਚ ਆਏ ਕਿੱਦਾਂ, ਅਗਲੀ ਦੁਨੀਆ ਵਧਾਣੀ ਕਿੱਦਾਂ, ਇਹਦੇ ਨਾਲ ਹੀ ਵਧਾਣੀ।
ਕੁੱਲਾਂ ਕਿੱਦਾਂ ਤੁਰਨੀਆਂ?
ਕੁੱਲਾਂ ਕਿੰਨਾ, ਤੁਸੀਂ ਕੋਈ ਪੁਰਾਣਾ ਐਗਜ਼ਾਮਪਲ ਲੈ ਲਓ, ਪੁਰਾਣੇ ਇਤਿਹਾਸਿਕ, ਪੁਰਾਣੀ ਕੋਈ ਵੀ ਕਥਾਵਾਂ ਲੈ ਲਓ, ਸਾਰੀ ਦੁਨੀਆ ਕਿੱਦਾਂ ਚੱਲ ਰਹੀ ਹੈ ਜੀ। ਇਹਦੇ ਬਗੈਰ ਤਾਂ ਕੁਝ ਹੈ ਹੀ ਨਹੀਂ।
ਬਿਲਕੁਲ ਜੀ, ਸਾਡੇ ਬਹੁਤ ਸਾਰੇ ਧਾਰਮਿਕ ਸਥਾਨਾਂ ਦੇ ਉੱਪਰ ਬਹੁਤ ਸਾਰੇ ਸਾਡੇ ਐਸੇ ਕੋਈ ਇਤਿਹਾਸਕ ਕਿਲੇ ਹੈਗੇ ਆ, ਬਹੁਤ ਸਾਰੇ ਇਤਿਹਾਸਕ ਐਸੀਆਂ ਥਾਵਾਂ ਹੈਗੀਆਂ ਕਿ ਜਿਨ੍ਹਾਂ ਦੀਆਂ ਦੀਵਾਰਾਂ ਦੇ ਉੱਪਰ ਸ਼ਿਲਾਲੇਖ ਦੇ ਵਿੱਚ ਕੁਝ ਕਾਮ ਕੀੜਾ ਦੀਆਂ ਤਸਵੀਰਾਂ ਜਿਹੜੀਆਂ ਉਹ ਉੱਕਰੀਆਂ ਹੋਈਆਂ ਨੇ, ਉਹ ਦੱਸਦੀਆਂ ਨੇ ਕਿ ਉਹ ਜ਼ਿੰਦਗੀ ਦੀ ਇੱਕ ਖਾਸ, ਜਿਵੇਂ ਤੁਸੀਂ ਦੱਸਿਆ ਕਿ ਬੇਸਿਕ ਨੀਡ ਹੈ। ਠੀਕ ਹੈ, ਅਸੀਂ ਮੰਨ ਲੈਂਦੇ ਹਾਂ ਕਿ ਇਹ ਸਾਡੀ ਇੱਕ ਬੇਸਿਕ ਨੀਡ ਹੈ, ਪਰ ਆਪਾਂ ਰੋਟੀ ਹਰ ਰੋਜ਼ ਖਾਂਦੇ ਹਾਂ, ਸਾਨੂੰ ਭੁੱਖ ਲੱਗਦੀ ਹੈ, ਪਰ ਬਹੁਤ ਸਾਰੇ ਤਾਂ ਡਾਕਟਰ ਇਹ ਵੀ ਸਲਾਹ ਦਿੰਦੇ ਆ ਕਿ ਇਹ ਜਿਹੜੀ ਚੀਜ਼ ਆ, ਇਹ ਹੋਣੀ ਚਾਹੀਦੀ ਬੱਚੇ ਹੋਣ ਤੱਕ, ਕਿ ਤੁਸੀਂ ਬੱਚੇ ਪੈਦਾ ਕਰਨੇ ਆ, ਉਹਦੇ ਵਾਸਤੇ ਸੈਕਸ ਜ਼ਰੂਰੀ ਹੈ। ਉਸ ਤੋਂ ਬਾਅਦ ਸੈਕਸ ਜ਼ਰੂਰੀ ਨਹੀਂ, ਨਾ ਕੋਈ ਲਾਜ਼ਮੀ ਆ, ਨਾ ਕੁਝ ਇਹਦੀ ਜ਼ਰੂਰਤ ਪੈਂਦੀ ਆ। ਇਹ ਧਾਰਨਾ ਕਿੱਥੋਂ ਤੱਕ ਸਹੀ ਹੈ?
ਦੇਖੋ ਜੀ, ਮੇਰਾ ਇਹ ਮੰਨਣਾ ਹੈ ਕਿ ਇਹ ਧਾਰਨਾ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਆ। ਜਿੱਦਾਂ ਤੁਸੀਂ ਗੱਲ ਕੀਤੀ ਕਿ ਸਾਡੇ ਹੜੱਪਾ ਦੀ ਸੰਸਕ੍ਰਿਤੀ ਜਾਓ ਜਾਂ ਕਿਤੇ ਹੋਰ ਖਜੁਰਾਹੋ ਜਾਓ, ਤੇ ਇੱਦਾਂ ਦੇ ਸਾਡੇ ਬਣੇ ਹੋਏ ਆ। ਇਹਨੂੰ ਕਹਿੰਦੇ ਆ, ਸਾਡਾ ਹੀ ਕੰਟਰੀ ਹੈ ਜਿਹਨੇ ਪੂਰੇ ਵਰਲਡ ਨੂੰ ਕਾਮ ਸੂਤਰਾ ਦਿੱਤਾ। ਤੇ ਤੁਹਾਨੂੰ ਕੀ ਲੱਗਦਾ ਇਹ ਕਾਮ ਸੂਤਰਾ ਇਕੱਲੇ ਬੱਚਾ ਪੈਦਾ ਕਰਨ ਵਾਸਤੇ ਦਿੱਤਾ ਹੈ? ਨਹੀਂ, ਇਹ ਕਰਨ ਨਹੀਂ ਹੁੰਦਾ। ਠੀਕ ਹੈ, ਸਾਡੀ ਬੇਸਿਕ ਨੀਡ ਹੈ, ਸਾਡੇ ਪਰਿਵਾਰ ਵਧਾਣੇ, ਸਾਨੂੰ ਪਰਿਵਾਰ ਦੀ ਲੋੜ ਆ, ਪਰ ਇੱਕ ਘਰ ਦੀ ਸੁੱਖ ਸ਼ਾਂਤੀ ਲਈ, ਘਰ ਦੇ ਫਿਜ਼ੀਕਲੀ ਤੇ ਮੈਂਟਲੀ ਅਪਬ੍ਰਿੰਗਿੰਗ ਵਧੀਆ ਰਹਿਣ ਲਈ, ਨੈਤਿਕਤਾ ਦੇ ਪੈਮਾਨੇ ਨੂੰ ਸਹੀ ਖੜੇ ਕਰਦੇ ਹੋਏ ਆਪਣੇ ਜੋ ਜੈਨੂਇਨ ਪਾਰਟਨਰ ਹੈ, ਆਪਣਾ ਵਾਈਫ ਹੈ, ਹੈ ਨਾ, ਉਹਦੇ ਨਾਲ ਇਹ ਬਿਲਕੁਲ ਰੈਗੂਲਰ ਹੋਣਾ ਚਾਹੀਦਾ ਆ। ਪਰਿਵਾਰ ਦੀ ਰੱਖੀ ਨਹੀਂ ਜਾ ਸਕਦੀ। ਦੇਖੋ, ਕਿਸੇ ਬੰਦੇ ਨੇ ਕਿਹਾ ਆ ਕਿ ਜੀ ਮੈਰਿਜ ਹੈ ਜੀ, ਜੋ ਤੁਹਾਡਾ ਮੈਰਿਜ ਹੈ ਜਾਂ ਪਰਿਵਾਰ ਆ, ਉਹ ਜੀ ਮੈਰਿਜ 'ਚ ਕੰਪਰੋਮਾਈਜ਼ ਕਰਨਾ ਪੈਂਦਾ ਹੈ। ਮੈਂ ਕਹਿੰਦਾ ਜੀ ਉਹ ਤੋਂ ਅੱਗੇ ਵਧੋ ਹੁਣ, ਕੱਲਾ ਕੰਪਰੋਮਾਈਜ਼ ਨਹੀਂ, ਕਾਹਤੇ ਕਿਸੇ ਬੰਦੇ ਨੂੰ ਰੱਖਣਾ ਆ ਦੁਖੀ ਕਰਕੇ। ਕੰਪਰੋਮਾਈਜ਼ ਨਹੀਂ, ਇਹਨੂੰ ਪਿਆਰ ਕਹੋ, ਇਹਨੂੰ ਲਵ ਦੇ ਦਾਇਰੇ 'ਚ ਲੈ ਕੇ ਆਓ, ਤਾਂ ਕਿ ਜੋ ਪਾਰਟਨਰ ਰਹਿਣ ਆਪਸ 'ਚ ਪਿਆਰ 'ਚ, ਹਰ ਇੱਕ ਦੀ ਫਿਜ਼ੀਕਲ ਤੇ ਮੈਂਟਲ ਕੁਝ ਇੰਟੀਮੇਸੀ ਹੁੰਦੀ ਹੈ ਜੀ ਨਾਲ ਵਾਲੇ ਪਾਰਟਨਰ ਨਾਲ, ਉਹਦੇ ਬਰਕਰਾਰ ਲਈ ਇਹ ਬਹੁਤ ਜ਼ਰੂਰੀ ਹੈ ਕਿ ਰੈਗੂਲਰ ਹੋਣਾ ਚਾਹੀਦਾ ਹੈ। ਨਾਲ ਕੱਲਾ ਇਹ ਹੀ ਨਹੀਂ, ਮੈਂ ਤਾਂ ਕਹਿੰਦਾ ਆ ਸਾਡੇ ਕੋਲ ਅੱਜ ਤੱਕ, ਅੱਜ ਕੱਲ੍ਹ ਸਾਇੰਸ 'ਚ ਸਟੱਡੀ ਆ ਚੁੱਕੀ ਹੈ ਕਿ ਜਿਸ ਬੰਦੇ ਦੇ ਮੰਨੋ ਉਹ ਕਹਿੰਦਾ ਜੀ ਮੈਨੂੰ ਕੋਈ ਬੀਪੀ ਦੀ ਪ੍ਰੋਬਲਮ ਹੈ, ਮੈਨੂੰ ਕੋਈ ਸ਼ੂਗਰ ਦੀ ਪ੍ਰੋਬਲਮ ਹੈ, ਕੋਈ ਹੋਰ ਸੌ ਤਰ੍ਹਾਂ ਦੀ ਪ੍ਰੋਬਲਮ ਦੱਸਦੇ ਆ ਲੋਕੀ, ਠੀਕ ਹੈ ਜੀ।
ਜਿਸ ਬੰਦੇ ਦਾ ਰੈਗੂਲਰ ਸੈਕਸ ਕੰਟੀਨਿਊ ਹੈ, ਰੈਗੂਲਰ ਉਹ ਫਿਜ਼ੀਕਲੀ ਆਪਣੀ ਨੀਡ ਪੂਰੀ ਕਰਦਾ ਹੈ ਆਪਣੇ ਪਾਰਟਨਰ ਨਾਲ, ਇਹ ਸਟੱਡੀਜ਼ ਆਈ ਹੋਈ ਹੈ, ਉਸ ਬੰਦੇ ਨੂੰ ਆਪਣੇ ਬਾਕੀ ਕੋਈ ਟੈਸਟ ਕਰਾਉਣ ਦੀ ਵੀ ਕੋਈ ਲੋੜ ਨਹੀਂ ਹੈ। ਲਗਭਗ ਮੋਸਟਲੀ ਉਹਦੇ ਟੈਸਟ ਨਾਰਮਲ ਹੀ ਹੋਣੇ ਆ, ਤਾਂ ਹੀ ਉਹ ਕਰ ਰਿਹਾ।
ਅੱਛਾ, ਇਹ ਜਿਹੜੀ ਤੁਸੀਂ ਇਹ ਗੱਲ ਦੱਸ ਰਹੇ ਹੋ, ਇੱਕ ਤੁਸੀਂ ਲਫ਼ਜ਼ ਵਰਤ ਰਹੇ ਹੋ regular, regular, regular.
Yes.
Regular ਦੀ ਤੁਹਾਡੀ ਪਰਿਭਾਸ਼ਾ ਕੀ ਹੈ?
देखिए जी, it depends upon, ਅਗਰ ਅਸੀਂ ਸਟੱਡੀਜ਼ ਦੇ ਬੇਸ ਤੇ ਜਾਈਏ ਤੇ ਆਮ ਜੋ ਪਾਰਟਨਰ ਹੈਗੇ, ਜੇ ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਜੇ ਕਰਦੇ ਆ ਜਾਂ ਮੇਬੀ 4 ਟਾਈਮ ਵੀ ਕਰਦੇ ਆ, that is sufficient. ਹਫਤੇ 'ਚ ਇੱਕ ਵਾਰ ਇਹ ਥੋੜੀ ਘੱਟ ਦੀ ਸ਼੍ਰੇਣੀ 'ਚ ਆ ਜਾਂਦਾ ਆ ਤੇ ਜੋ ਕੋਈ 2-3 ਹਫਤੇ ਮੇਂ ਇੱਕ ਵਾਰ ਜਾਂ ਮਹੀਨੇ 'ਚ ਇੱਕ ਵਾਰ ਕਹਿੰਦੇ ਆ, ਉਹ ਕਾਫੀ ਘੱਟ ਮੰਨਿਆ ਜਾਂਦਾ ਹੈ। ਉਹਦਾ ਕਾਰਨ ਕੀ ਹੈ? ਕਿਆ ਉਹ ਨਹੀਂ ਕਰ ਪਾ ਰਿਹਾ? ਉਹਨੂੰ ਕੋਈ ਤਕਲੀਫ, ਕੋਈ ਫਿਜ਼ੀਕਲ ਕੰਡੀਸ਼ਨ ਹੈ, ਉਹਦੀ ਇੱਛਾ ਨਹੀਂ ਹੁੰਦੀ, ਉਹਦੀ ਰੁਝਾਨ ਨਹੀਂ ਬਣ ਪਾਉਂਦਾ। ਜੇ ਇਹ ਨਹੀਂ ਬਣ ਪਾਉਂਦਾ, ਇਹ ਵੀ ਦੇਖਣ ਯੋਗ ਹੈਗਾ ਕਿ ਕਿਉਂ ਨਹੀਂ ਬਣ ਪਾਉਂਦਾ, ਕਿਹੜਾ ਕੋਈ ਉਹਦੀ ਕੋਈ ਕਮੀ ਪੈ ਗਈ, ਕੋਈ ਮਰਦਾਨਾ ਹਾਰਮੋਨ 'ਚ ਕਮੀ ਪੈ ਗਈ ਉਹਦੇ, ਜਾਂ ਕੋਈ ਉਹਨੂੰ ਕੋਈ ਬਿਮਾਰੀ ਹੈਗੀ ਆ। ਫਿਰ ਸਾਰੇ ਤੁਹਾਡੇ ਸ਼ੂਗਰ, ਬੀਪੀ, ਇਦਾਂ ਦੀ ਬਿਮਾਰੀਆਂ, ਕਿਡਨੀ ਦੀ ਬਿਮਾਰੀਆਂ, ਇਹ ਸਾਰੀ ਫੇਰ ਦੇਖੀ ਜਾਣੀ ਆ। ਜੇ ਬੰਦਾ ਰੈਗੂਲਰ ਫਿਟ ਹੈਗਾ ਆ, ਇਹਦਾ ਮਤਲਬ ਭਾਵੇਂ ਉਹਨੂੰ ਸ਼ੂਗਰ, ਬੀਪੀ ਵੀ ਹੈਗਾ ਆ, ਉਹ ਕੰਟਰੋਲ 'ਚ ਹੈਗਾ ਉਹਦਾ। ਜਿਹਨਾਂ ਦਾ ਅੰਡਰ ਕੰਟਰੋਲ ਹੈ, ਉਹਦਾ ਸਭ ਤੋਂ ਪਹਿਲੇ ਹੀ ਜਾਂਦਾ ਹੈ ਜੀ। ਤਾਂ ਇਸ ਕਰਕੇ ਜਦੋਂ ਇਹ ਇਕੱਲੀ ਇਹ ਛਿਪਾਉਣ ਦੀ ਤੇ ਤੋਂ ਡਰਨ ਦੀ ਕੋਈ ਗੱਲ ਨਹੀਂ ਹੈਗੀ ਆ, ਇਹ ਤਾਂ ਬਲਕਿ ਸਾਡੇ ਪੂਰੇ ਸਰੀਰ ਦੀ ਫਿਜ਼ੀਕਲ ਵੈਲਬੀਇੰਗ ਤੇ ਮੈਂਟਲ ਵੈਲਬੀਇੰਗ ਦੀ ਇੱਕ ਨਿਸ਼ਾਨੀ ਵੀ ਹੈ ਤੇ ਉਹਦਾ ਕਾਰਨ ਵੀ ਹੈ ਤੇ ਉਹਦਾ ਰਿਜ਼ਲਟ ਵੀ ਹੈ। ਇਹ ਤਿੰਨੋਂ ਚੀਜ਼ਾਂ ਹੈ ਜੀ। ਦੇਖੋ, ਇਹਨੂੰ ਇਸ ਤਰੀਕੇ ਨਾਲ ਦੇਖੋ ਤੁਸੀਂ।
ਦੇਖੋ, ਅੱਜ ਅਸੀਂ ਵਿਸ਼ਾ ਉਹ ਲਿਆ ਹੋਇਆ ਕਿ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕੋਈ ਕਰਦਾ ਨਹੀਂ।
ਬਿਲਕੁਲ
ਔਰ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਗੱਲਾਂ ਵੀ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ, ਬਿਲਕੁਲ।
ਤਾਂ ਕਿ ਸਾਡੇ ਘਰਾਂ ਦੀ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਐਸੇ ਹੈਗੇ ਮਸਲੇ ਕਿ ਜਿਨ੍ਹਾਂ ਕਰਕੇ ਘਰ ਟੁੱਟ ਜਾਂਦੇ ਸਾਡੇ, ਉਹਨਾਂ ਦੇ ਵਿੱਚੋਂ ਇੱਕ ਮਸਲਾ
ਇਹ ਬਹੁਤ ਬੜਾ ਮਸਲਾ ਹੈ ਜੀ।
ਦੇਖੋ, ਜੇਕਰ ਮੰਨ ਲਓ, ਜਿਵੇਂ ਤੁਸੀਂ ਦੱਸ ਰਹੇ ਹੋ, ਕੋਈ ਬੰਦਾ ਹੈ, ਉਹਦਾ ਦਿਲ ਹੀ ਨਹੀਂ ਕਰਦਾ, ਉਹ ਨਹੀਂ ਕਰਨਾ ਚਾਹੁੰਦਾ, ਸੈਕਸ ਕਰਨਾ ਨਹੀਂ ਚਾਹੁੰਦਾ, ਆਪਣੀ ਘਰਵਾਲੀ ਦੇ ਕੋਈ ਨੇੜੇ ਨਹੀਂ ਜਾਂਦਾ ਜਾਂ ਘਰਵਾਲੀ ਉਹਦੇ ਨੇੜੇ ਨਹੀਂ ਜਾਂਦੀ, ਉਹਦੇ ਨੁਕਸਾਨ ਕੀ ਹੋ ਸਕਦੇ ਆ ਦੋਨਾਂ ਨੂੰ?
ਜੀ ਬਿਲਕੁਲ। ਪਹਿਲਾਂ ਤਾਂ ਜੀ ਤੁਸੀਂ ਇਹ ਦੇਖਿਓ ਕਿ ਜੇ ਇਹਦੇ ਵਿੱਚ ਫਿਜ਼ੀਕਲ ਤੇ ਮੈਂਟਲ ਦੋਨੋਂ ਹੀ ਕਾਰਨ ਹੋ ਸਕਦੇ ਆ ਜੀ। ਮੋਸਟਲੀ ਲੋਕਾਂ ਦਾ ਸਾਈਕੋਲੋਜੀਕਲ ਐਸਪੈਕਟ ਹੁੰਦਾ ਜੀ ਇਹਦੇ ਪਿੱਛੇ, ਇੱਕ ਡਰ ਕਹਿ ਲਓ, ਭੈ ਕਹਿ ਲਓ, ਜਾਂ ਕਹਿੰਦੋ ਕਿ ਬੁਰੀ ਚੀਜ਼ ਹੈ, ਇਹਦੇ ਕਰਕੇ ਵੀ ਹੋ ਸਕਦਾ ਹੈ। ਜਾਂ ਦੂਜਾ ਇਹ ਵੀ ਹੋ ਸਕਦਾ ਉਹਨੂੰ ਪਤਾ ਨਹੀਂ ਕਿੰਨੀ ਬਿਮਾਰੀਆਂ ਹੋ ਸਕਦਾ, ਸ਼ੂਗਰ ਹੋਏ, ਕੋਈ ਬੀਪੀ ਹੋਏ, ਕੋਈ ਹੋਰ ਫਿਜ਼ੀਕਲ ਕੰਡੀਸ਼ਨ ਹੋਏ, ਕਿਉਂਕਿ ਜਦੋਂ ਵੀ ਕੋਈ ਬੋਡੀ 'ਚ ਅਬਨੋਰਮੈਲਿਟੀ ਹੋਣੀ ਆ, ਇਦਾਂ ਦੀ ਅਬਨੋਰਮੈਲਿਟੀ ਜਿਹਨੂੰ ਉਹ ਨਹੀਂ ਚੰਗੀ ਤਰ੍ਹਾਂ ਕੰਟਰੋਲ ਕਰ ਰਿਹਾ, ਉਹਦੇ ਨਾਲ ਉਹਦੇ ਡੈਫੀਨਿਟਲੀ ਉਹਦੇ ਸੈਕਸ ਨੂੰ ਫਰਕ ਪੈਣਾ ਹੀ ਪੈਣਾ ਆ। ਠੀਕ ਹੈ, ਜਿਹਦੀ ਸੋਚ ਇਦਾਂ ਕੰਮ ਕਰਦੀ ਹੈ ਪੱਕਾ ਕਿ ਉਦੋਂ ਉਹਨੇ ਇਹਨੂੰ ਨਹੀਂ ਕਰਨਾ, ਤੇ ਸਾਫ਼ ਜੀ ਗੱਲ ਹੈ, ਸਾਨੂੰ ਉਹਦਾ ਜੜ ਫੜਨੀ ਪੈਣੀ ਹੈ। ਬਹੁਤ ਹੀ ਰੇਅਰ ਤੁਸੀਂ ਦੇਖੋਗੇ ਜੀ ਕਿ ਮੀਆਂ ਬੀਵੀ ਹੋਣ ਤੇ ਆਪਸ 'ਚ ਉਹਨਾਂ ਦਾ ਕੋਈ ਸੈਕਸ ਨਾ ਹੁੰਦਾ ਹੋਣ, ਬਿਲਕੁਲ ਦੂਰ ਦੂਰ ਰਹਿਣ, ਤਾਂ ਫਿਰ ਵੀ ਉਹ ਕਹਿਣ ਕਿ ਸਾਡਾ ਬਹੁਤ ਪਿਆਰ ਆ। ਇਹ ਗੱਲਾਂ ਆਪਸ 'ਚ ਮਿਲਦੀ ਨਹੀਂ ਹੈ ਜੀ। ਤੇ ਮੈਂ ਤਾਂ ਚਾਹੁੰਦਾ ਪਰਿਵਾਰ 'ਚ ਰਹੋ, ਹਸਬੈਂਡ ਵਾਈਫ ਪਿਆਰ ਨਾਲ ਰਹੋ। ਤੇ ਪਿਆਰ ਕੱਲਾ ਇਹ ਵੀ ਕਹਿਣਾ ਚਾਹੁੰਦਾ, ਕੱਲਾ ਇਹ ਵੀ ਨਹੀਂ ਹੁੰਦਾ ਹੈ, ਹਰ ਤਰੀਕੇ ਨਾਲ ਹੁੰਦਾ ਹੈ ਜੀ।
ਹਾਂ ਹਾਂ
ਪਰ ਜੇ ਤੁਸੀਂ ਇਹ ਕਹੋ ਕਿ ਕੱਲ ਇਹਨੂੰ ਛੱਡ ਕੇ ਅਸੀਂ ਬਾਕੀ ਪਿਆਰ ਕਰਾਂਗੇ, ਤੇ ਤੁਸੀਂ ਉਹਨਾਂ ਦੇ ਪਾਰਟਨਰ ਪੁੱਛ ਲਓ ਉਹਨਾਂ ਦੀ ਜ਼ਿੰਦਗੀ ਕਿੱਦਾਂ ਬੀਤ ਰਹੀ ਹੈ, ਜਰਾ ਪੁੱਛੋ ਕੀ ਹੋ ਰਿਹਾ ਉਹਨਾਂ ਦੇ ਨਾਲ।
ਦਬੇ ਕਰਕੇ, ਡਰ ਕਰਕੇ ਨਾ ਬੋਲਦੇ ਹੋਣ, ਪਰ ਐਕਚੁਅਲੀ ਚ ਕੋਈ ਖੁਸ਼ ਰਹਿ ਨਹੀਂ ਸਕਦੇ, ਹਸਬੈਂਡ ਮੀਆਂ ਬੀਵੀ ਹੋਣ, ਚਾਹੇ ਕੋਈ ਉਮਰ ਹੋਏ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.